ਹੋ ਜਾਏਗਾ?
ਬਸ ਮਹੀਨਾ ਕੁ ਲੱਗਣਾ ਜੀ, ਬਸ ਮਹੀਨਾ ਕੁ ਲੱਗਣਾ ਜੀ ਤੇ ਮਹੀਨੇ ਕੁ ਤੱਕ ਅਸੀਂ ਕੰਪਲੀਟ ਕਰ ਲਾਂਗੇ ਜੀ।
ਹੈ ਜੀ? ਤੇ ਚੋਣ ਕਮਿਸ਼ਨ ਕੋਲ ਕਦੋਂ ਜਾ ਰਹੇ ਹੋ ਪਾਰਟੀ ਦੇ ਉਹਦੇ ਲਈ?
ਉਹਦੇ ਵਾਸਤੇ ਕਮੇਟੀ ਅਸੀਂ ਬਣਾਈ ਹੈ ਜੀ, ਉਹ ਸਾਰਾ ਕਾਨੂੰਨੀ ਜਿਹੜੀ ਹੈ ਕਾਰਵਾਈ ਦੇਖੇਗੀ। ਬਾਕੀ ਅਸੀਂ ਪੰਥ ਦੀ ਕਚਹਿਰੀ ਜਾ ਰਹੇ ਹਾਂ ਜੀ।
ਐਸਜੀਪੀਸੀ ਚੋਣਾਂ ਦੇ ਲਈ ਅਮਿਤ ਸ਼ਾਹ ਨੂੰ ਮਿਲ ਰਹੇ ਹੋ?
ਐਸਜੀਪੀਸੀ ਚੋਣਾਂ ਲਈ ਅਸੀਂ ਜਿਹੜਾ ਮਿਲਣਾ ਮਿਲਾਉਣਾ ਕੀ ਹੈ, ਸਰਕਾਰ ਨੂੰ ਆਪ ਹੀ ਦੇਖਣਾ ਚਾਹੀਦਾ ਹੈ। ਚੋਣਾਂ ਡਿਊ ਹੈਗੀਆਂ ਔਰ ਕਾਨੂੰਨ ਜਿਹੜਾ ਇਹਦੀ ਇਜਾਜ਼ਤ ਨਹੀਂ ਦਿੰਦਾ। ਜੇ ਚੋਣਾਂ ਡਿਊ ਹੁੰਦੀਆਂ ਨੇ ਤੇ ਉਹਨਾਂ ਨੂੰ ਆਪ ਹੀ ਕਰਾਉਣੀਆਂ ਚਾਹੀਦੀਆਂ ਜੀ।
ਜਥੇਦਾਰ ਰਘਬੀਰ ਸਿੰਘ ਜੀ ਕੇ ਬਿਆਨ ਆ ਰਹੇ ਹੈ ਉਸ ਵੀ ਇੰਨਾ ਉੱਚਾ ਅਹੁਦਾ ਸੀ ਆਪਦੇ ਕੋਲ, ਤੁਸੀਂ ਇੱਥੇ ਆ ਗਏ।
ਤੇ ਮੈਂ ਕਿਹੜਾ ਰਿਜ਼ਾਈਨ ਦੇ ਕੇ ਆਇਆ ਜੀ ਵੀ ਮੈਂ ਰਿਜ਼ਾਈਨ ਦੇ ਕੇ ਤੇ ਥੱਲੇ ਅਹੁਦੇ ਤੇ ਆ ਗਿਆ।
ਜੀ।
ਤੇ ਨਾਲੇ ਇਹ ਵੀ ਐਡਾ ਥੱਲਾ ਅਹੁਦਾ ਵੀ ਨਹੀਂਗਾ, ਥੱਲੇ ਅਹੁਦੇ ਹੁੰਦੇ ਆ ਜੇ ਮੈਂ ਜਥੇਦਾਰੀ ਛੱਡ ਕੇ ਲੂਣ ਮਿਰਚਾਂ ਵੇਚਣ ਲੱਗ ਜਾਂ।
ਗਿਆਨੀ ਹਰਪ੍ਰੀਤ ਸਿੰਘ ਜੋ ਪ੍ਰਧਾਨ ਬਣੇ ਨੇ ਸ਼੍ਰੋਮਣੀ ਅਕਾਲੀ ਦਲ ਦੇ, ਬੁਰਜ ਅਕਾਲੀ ਫੂਲਾ ਸਿੰਘ ਸ੍ਰੀ ਅੰਮ੍ਰਿਤਸਰ ਤੋਂ ਇਹ ਲਹਿਰ ਜਿਹੜੀ ਸ਼ੁਰੂ ਹੋਈ ਆ, ਮੈਂ ਸਮਝਦਾ ਕਿ ਇਹ ਨਿਤਾਰਾ 20 ਤਰੀਕ ਨੂੰ ਕੱਲ੍ਹ ਲੌਂਗੋਵਾਲ ਦੀ ਧਰਤੀ ਤੇ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਬਰਸੀ ਸਮਾਗਮਾਂ ਤੇ ਸਾਬਤ ਕਰ ਦੇਗੀ ਕਿ ਅਸਲੀ ਕੌਣ ਆ, ਨਕਲੀ ਕੌਣ ਆ। ਔਰ ਪੰਜਾਬ ਦੇ ਹਿੱਤਾਂ ਲਈ, ਪੰਥ ਦੇ ਹਿੱਤਾਂ ਲਈ ਮੈਂ ਸਮਝਦਾ ਅਕਾਲੀ ਕਹਾਉਣ ਵਾਲਿਆਂ ਨੂੰ, ਭਾਵੇਂ ਕੋਈ ਕਿਸੇ ਧੜੇ 'ਚ ਹੋਵੇ, ਕਿਸੇ ਗਰੁੱਪ 'ਚ ਹੋਵੇ, ਮੈਂ ਅਪੀਲ ਕਰਦਾ ਕਿ ਅਕਾਲੀ ਕਹਾਉਣ ਵਾਲੇ ਹੁਣ ਇੱਕ ਮੰਚ ਤੇ ਇਕੱਠੇ ਹੋਣ। ਦੇਖੋ, ਅਸੀਂ ਆਪਣੀ ਸਾਰੀ ਸਥਿਤੀ ਜਿਹੜੀ ਆ ਪਾਰਟੀ ਦੀ, ਇਹਦੇ ਸੰਬੰਧੀ ਇੱਕ ਲੀਗਲ ਕਮੇਟੀ ਬਣਾਈ ਆ, ਜਸਟਿਸ ਨਿਰਮਲ ਸਿੰਘ ਹੋਰਾਂ ਦੇ, ਰਿਟਾਇਰਡ ਜਸਟਿਸ ਨੇ ਨਿਰਮਲ ਸਿੰਘ, ਉਹਨਾਂ ਦੀ ਅਗਵਾਈ 'ਚ ਉਹ ਗੱਲਬਾਤ ਕਰ ਰਹੀ ਆ ਕਾਨੂੰਨੀ ਮਾਹਿਰਾਂ ਨਾਲ, ਤੇ ਮੈਂ ਸਮਝਦਾ ਜਲਦੀ ਅਸੀਂ ਇਹਦੀ ਪਾਰਟੀ ਦੀ ਜਿਹੜੀ ਪੂਰੀ ਵਿਉਂਤਬੰਦੀ ਆ ਕਾਨੂੰਨੀ ਪੱਖੋਂ, ਉਹ ਸਾਹਮਣੇ ਲੈ ਆਵਾਂਗੇ।
ਆਪਣੇ ਆਉਣ ਵਾਲੇ ਟਾਈਮ 'ਚ ਜੋ ਵੀ ਮੇਰੀ ਸਰਵਿਸਿਜ਼ ਹੈ, ਜੋ ਵੀ ਸੇਵਾ ਹੈ, ਇਹ ਆਪਣੇ ਨਵੇਂ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਨੂੰ ਸਮਰਪਿਤ ਕਰ ਰਿਹਾ। ਔਰ ਇਸ ਦੇ ਪਿੱਛੇ ਸਰਦਾਰ ਸੁਰਜੀਤ ਸਿੰਘ ਰਖੜਾ ਜੀ, ਪਰਮਿੰਦਰ ਢੀਂਡਸਾ ਜੀ, ਸਾਡੇ ਕਰਨ ਸਿੰਘ ਡੀਟੀਓ ਸਾਹਿਬ, ਚੰਦੂ ਮਾਜਰਾ ਸਾਹਿਬ, ਇਨ ਸਾਰਿਆਂ ਦੇ ਕੋਆਪਰੇਸ਼ਨ ਨਾਲ, ਬਾਬਾ ਗੁਰਜੰਟ ਸਿੰਘ ਜੀ ਦੀ ਰਹਿਨੁਮਾਈ ਨਾਲ ਅੱਜ ਮੈਂ ਜੋ ਵੀ ਮੇਰੀ ਜ਼ਿੰਦਗੀ ਦੀ ਥੋੜ੍ਹਾ ਬਹੁਤ ਕੰਟਰੀਬਿਊਸ਼ਨ ਹੈ, ਉਸ ਕੰਟਰੀਬਿਊਸ਼ਨ ਦਾ ਜਿਹੜਾ ਸਾਰਾ ਕਾ ਸਾਰਾ ਮੇਰਾ ਰੋਲ ਤੇ ਰਿਸਪੌਂਸਿਬਿਲਟੀ ਤੇ ਜ਼ਿੰਮੇਵਾਰੀ ਸਾਰੀ ਸੰਗਤ ਨੂੰ ਤੇ ਲੋਕਾਂ ਨੂੰ ਕਿ ਆਉਣ ਵਾਲੇ ਭਵਿੱਖ ਨੂੰ, ਪੰਜਾਬ ਨੂੰ, ਇਲਾਕੇ ਨੂੰ ਬਚਾਉਣ ਵਾਸਤੇ ਜੇ ਤੁਸੀਂ ਆਪਣੇ ਪੰਜਾਬ ਦੀ ਸੋਚ ਨੂੰ, ਵਿਜ਼ਨ ਨੂੰ, ਅਪਰੋਚ ਨੂੰ ਕੇਵਲ ਔਰ ਕੇਵਲ ਸਾਡੇ ਨਵੇਂ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ, ਕੋਈ ਮੈਂ ਇਹ ਨਹੀਂ ਕਿ ਵੀ ਉਹਨਾਂ ਦੀ ਪ੍ਰੈਜ਼ੈਂਸ ਮੈਂ ਕੋਈ ਪ੍ਰੇਜ਼ ਕਰ ਰਿਹਾ, ਜਿਤਨੇ ਵੀ ਇੰਟੈਲੈਕਚੁਅਲ ਲੋਕ, ਜਿੰਨੀ ਵੀ ਸੰਗਤ, ਜਿੰਨਾ ਵੀ ਏਰੀਆ, ਜੋ ਇਹਨਾਂ ਦਾ ਤਿਆਗ, ਜੋ ਇਹਨਾਂ ਦਾ ਗਿਆਨ, ਨੌਲੇਜ, ਅਵੇਅਰਨੈਸ, ਸਾਫ ਸੁਥਰੀ ਛਵੀ ਤੇ ਆਉਣ ਵਾਲੇ ਟਾਈਮ 'ਚ ਜਿਸ ਵਿਜ਼ਨ, ਅਪਰੋਚ ਤੇ ਮੈਨੀਫੈਸਟੋ ਨੂੰ ਲੈ ਕੇ ਜਿੱਥੇ ਪੰਥਕ ਸੋਚ ਦੇ ਨਾਲ ਨਾਲ ਸਭ ਤੋਂ ਬੜੀ ਜਿਹੜੀ ਸ਼ਕਤੀ ਹੈ, ਉਹ ਇਹ ਹੈ ਕਿ ਸਾਰੇ ਧਰਮਾਂ ਦਾ ਸਤਿਕਾਰ ਤੇ ਆਪਣੇ ਧਰਮ 'ਚ ਪਰਿਪੱਕਵ ਤੇ ਇਸੇ ਤਰੀਕੇ ਨਾਲ ਸੋਚ ਨਾਲ, ਡੈਮੋਕ੍ਰੈਟਿਕ ਤਰੀਕੇ ਨਾਲ ਇਹ ਜਿਸ ਤਰੀਕੇ ਨਾਲ ਇਹ ਬੀੜਾ ਉਠਾਇਆ, ਤੇ ਮੈਂ ਉਸ ਬੀੜੇ 'ਚ ਇੱਕ ਵਰਕਰ, ਇੱਕ ਨਿਮਾਣਾ ਜਿਹਾ ਦਾਸ ਹੋ ਕੇ ਮੈਂ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਸ਼੍ਰੋਮਣੀ ਅਕਾਲੀ ਦਲ ਤੇ ਸਾਰੀ ਜਿਹੜੀ ਜ਼ਿਲ੍ਹਾ ਪਟਿਆਲਾ ਦੀ ਲੀਡਰਸ਼ਿਪ ਨੂੰ ਨਤਮਸਤਕ ਤੇ ਉਹਨਾਂ ਨੂੰ ਸਭ ਦਾ ਧੰਨਵਾਦ ਕਰਦਾ। ਔਰ ਜੋ ਵੀ ਮੇਰੇ ਤੋਂ ਹੋਵੇਗਾ, ਮੈਨੂੰ ਕਿਸੇ ਚੀਜ਼ ਦਾ ਕੋਈ ਲਾਲਚ ਨਹੀਂ, ਕੋਈ ਕੰਡੀਸ਼ਨ ਨਹੀਂ, ਮੈਂ ਤਾਂ ਆਪਣੀ ਸੇਵਾਵਾਂ ਕੇਵਲ ਔਰ ਕੇਵਲ ਪ੍ਰਧਾਨ ਜੀ ਦੇ ਚਰਨਾਂ 'ਚ ਸਮਰਪਿਤ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇਸ ਇਲਾਕੇ ਦੇ ਬਹੁਤ ਵੱਡੇ ਸਮਾਜ ਸੇਵੀ ਅਤੇ ਐਜੂਕੇਸ਼ਨਿਸਟ ਸ਼੍ਰੀ ਮੋਹਨ ਲਾਲ ਸ਼ਰਮਾ ਜੀ, ਉਹ ਅੱਜ ਸਾਡੀ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋ ਰਹੇ ਨੇ। ਇਹਨਾਂ ਦੀਆਂ ਬੜੀਆਂ ਸੇਵਾਵਾਂ ਨੇ ਇਸ ਇਲਾਕੇ ਦੇ ਵਿੱਚ, ਐਜੂਕੇਸ਼ਨ ਸੈਕਟਰ 'ਚ ਤੇ ਸਮਾਜ ਸੇਵਾ 'ਚ। ਇਹਨਾਂ ਦੇ ਆਉਣ ਨਾਲ ਬਹੁਤ ਵੱਡਾ ਬਲ ਵੀ ਮਿਲਿਆ ਤੇ ਇਹ ਸਾਫ਼ ਹੋ ਰਿਹਾ ਵੀ ਹੁਣ ਹਰ ਭਾਈਚਾਰੇ ਦੇ ਲੋਕ ਗਿਆਨੀ ਹਰਪ੍ਰੀਤ ਸਿੰਘ ਦੇ ਪ੍ਰਧਾਨ ਬਣਨ ਤੋਂ ਬਾਅਦ ਉਹ ਪਾਰਟੀ ਨਾਲ ਜੁੜ ਰਹੇ ਨੇ ਤੇ ਬਹੁਤ ਵੱਡਾ ਉਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ। ਸੋ ਅਸੀਂ ਇਹਦੇ ਨਾਲ ਇਹਨਾਂ ਦੇ ਜੁਆਇਨ ਕਰਨ ਹੋਰ ਵੀ ਪਾਰਟੀ ਮਜ਼ਬੂਤ ਹੋਈ ਹੈ ਤੇ ਨੌਜਵਾਨ ਵੀ ਕਈ ਸਾਡੇ ਸ਼ਾਮਲ ਹੋਏ ਨੇ ਵਿੱਚ ਅੱਜ।